ਇਲੈਕਸ਼ਨ ਕਰਾਓ, ਮਰਦਾਂ ਵਾਂਗੂ ਮੈਦਾਨ ਚ ਆਓ। ਇਹ ਕੰਮ ਖੁਸਰਿਆਂ ਦੇ ਹੁੰਦੇ ਆ, ਵਧਾਈ ਮੰਗਣਾ। ਜਾਂ ਵਧਾਈ ਮੰਗ ਲਓ ਵੀ ਅਸੀਂ ਖੁਸਰੇ ਆ, ਅਸੀਂ ਤੁਹਾਨੂੰ ਵਧਾਈ ਦੇ ਤੌਰ ਤੇ ਸਰਪੰਚੀ ਦੇ ਦਿੰਦੇ ਆ ਫਿਰ।
ਪਿੰਡਾਂ ਦੇ ਵਿੱਚ ਗੁੰਡਾਗਰਦੀ ਫੈਲਾਉਣ ਵਾਲਾ ਇੱਥੋਂ ਦਾ ਜੈਤੋ ਦਾ MLA ਮੁਰਦਾਬਾਦ। ਪਿੰਡਾਂ ਦੇ ਵਿੱਚ ਗੁੰਡਾਗਰਦੀ ਫੈਲਾਉਣ ਵਾਲਾ ਜੈਤੋ ਦਾ MLA ਮੁਰਦਾਬਾਦ। ਲੋਕਾਂ ਨਾਲ ਧੱਕੇਸ਼ਾਹੀ ਕਰਨ ਵਾਲਾ ਇੱਥੋਂ ਦਾ MLA ਮੁਰਦਾਬਾਦ।
ਕੱਲ ਦੋਸਤੋ ਆਪਾਂ ਖੜੇ ਆ ਜੈਤੋ ਸ਼ਹਿਰ ਦੇ ਵਿੱਚ, ਜਿੱਥੇ ਕਿ ਇੱਕ ਧਰਨਾ ਲਾਇਆ ਗਿਆ ਪੰਚਾਇਤੀ ਚੋਣਾਂ ਨੂੰ ਲੈ ਕੇ। ਕਾਗਜ਼ ਜਿਹੜੇ ਇਹਨਾਂ ਦੇ ਰੱਦ ਕੀਤੇ ਗਏ ਆ। ਆਪਾਂ ਗੱਲਬਾਤ ਕਰਾਂਗੇ ਕੀ ਮਸਲਾ ਗਾ। ਕਾਲ ਜੀ, ਕਿਹਦੇ ਕਰਕੇ ਅੱਜ ਧਰਨਾ ਲਾਇਆ ਜੀ?
ਇਹ ਅਸੀਂ ਸਾਡੀਆਂ ਫਾਈਲਾਂ ਰਿਜੈਕਟ ਕੀਤੀਆਂ ਗਈਆਂ ਜੀ, ਕਿਉਂ ਕੀਤੀਆਂ ਗਈਆਂ ਸਾਨੂੰ ਰੀਜ਼ਨ ਪਤਾ ਲੱਗਣਾ ਚਾਹੀਦਾ ਹੈਗਾ। ਔਰ ਸਾਡੀ ਚੋਣਾਂ ਹੋਣੀਆਂ ਚਾਹੀਦੀਆਂ ਪਿੰਡ ਦੇ ਵਿੱਚ ਕਿ ਦੇਖਾਂਗੇ ਆਪਾਂ ਲੋਕ ਜਿੱਧਰ ਵੋਟ ਪਾ ਦੇਣਗੇ, ਜੇ ਉਹ ਜਿੱਤ ਰਿਹਾ ਆਏਗਾ ਤੇ ਕੋਈ ਨਹੀਂ, ਅਸੀਂ ਉਹਦੇ ਹਾਰ ਪਾ ਕੇ ਲੈ ਕੇ ਆਵਾਂਗੇ ਉਹਨੂੰ ਘਰ। ਪਰ
ਬਿਲਕੁਲ ਬਿਲਕੁਲ, ਜਿਹੜੀਆਂ ਉਹ ਜਿਹੜੇ ਕਾਗਜ਼ ਆ ਜਿਹੜੇ ਭਰੇ ਗਏ ਆ, ਉਹਨਾਂ ਦੀਆਂ ਲਿਸਟਾਂ ਉਹ ਸਾਹਮਣੇ ਲਾ ਦਿੱਤੀਆਂ ਗਈਆਂ, ਸਕੂਲ ਦੇ ਸਾਹਮਣੇ ਬਿਲਕੁਲ ਗੇਟ ਦੇ ਸਾਹਮਣੇ ਲਾ ਦਿੱਤੀਆਂ ਗਈਆਂ। ਕਿਸੇ ਦੇ ਕਾਗਜ਼ ਉਹ ਰਿਜੈਕਟ ਨਹੀਂ ਹੋਏਗੇ। ਤੁਹਾਡੇ ਕਾਹਤੋਂ ਰਿਜੈਕਟ ਹੋਏ ਆ ਜੀ?
ਉਹੀ ਤਾਂ ਅਸੀਂ ਰੀਜ਼ਨ ਪੁੱਛਣਾ ਚਾਹੁੰਦੇ ਵੀ ਸਾਡੇ ਕਾਗਜ਼ ਕਿਉਂ ਰਿਜੈਕਟ ਕੀਤੇ ਗਏ ਆ, ਸਾਨੂੰ ਰੀਜ਼ਨ ਦੱਸਣ।
ਹਾਂਜੀ, ਕਾਹਦੇ ਨੇ ਹੋਏ ਜੀ?
ਪੈਸੇ ਨੇ ਜਦੋਂ ਅੰਦਰ ਬੋਬਾ ਭਰਤਾ ਉਹਦਾ ਗਿਫਟ ਦਿੱਤੇ ਡੱਬਿਆਂ, ਮਠਿਆਈ ਵਾਲੇ ਡੱਬਿਆਂ 'ਚ ਪਾ ਪਾ ਗਿਫਟ ਕਰ ਕਰ ਦਿੱਤੇ ਜਿਹੜੇ ਉਹਨਾਂ ਨੇ ਕਰਾਈਆਂ।
ਜੀ, ਕਿਹਨੂੰ ਪੈਸੇ ਕਿਹਨੂੰ ਦਿੱਤੇ ਆ ਜੀ?
ਅਮੋਲਕ ਨੂੰ।
ਮੋਲਕ ਨੂੰ ਕਾਹਦੇ ਪੈਸੇ ਦਿੱਤੇ ਆ ਜੀ?
ਵੀ ਜੇ ਸਾਨੂੰ ਸਰਪੰਚ ਬਣਾ ਦੇ ਸਹੀ ਸਲਾਮਤ।
ਨਹੀਂ, MLA ਵੱਲੋਂ ਕੋਈ ਕਿਸੇ ਤੇ ਇਲਜ਼ਾਮ ਨਹੀਂ ਲਾਇਆ ਗਿਆ। ਹਰੇਕ ਜਗ੍ਹਾ ਤੇ ਜਿਹੜੇ ਕਾਗਜ਼ ਭਰੇ ਗਏ ਆ, ਠੀਕ ਹੈ, ਕਿਉਂਕਿ ਜਿੱਥੇ ਚੇਅਰਮੈਨ ਦਾ ਪਿੰਡ ਸੀਗਾ, ਇੱਕ ਚੇਅਰਮੈਨ ਦੇ ਪਿੰਡ ਦੇ ਵਿੱਚ ਵੀ ਜਿੱਥੇ ਸਰਪੰਚੀ ਦਾ ਇਲੈਕਸ਼ਨ ਹੋ ਰਿਹਾ ਹੈਗਾ, ਉੱਥੇ ਵੀ ਕਾਗਜ਼ ਕਿਸੇ ਦੇ ਵੀ ਰੱਦ ਨਹੀਂ ਕੀਤੇ ਗਏ ਗੇ।
ਨਹੀਂ ਜੀ, ਤੁਸੀਂ ਜਦੋਂ ਉਹਨਾਂ ਦੇ ਘਰੇ ਗਿਆ, ਉਹਨੇ ਬਿਨ ਪੈਸੇ ਤੋਂ ਬੋਲ ਕੇ ਥਾਪੀ ਦੇਤੀ ਵੀ ਆ ਜਾ ਮੈਂ ਪਰਨਾ ਪਾਤਾ ਤੇਰੇ ਤੇ ਗੱਲ, ਤੂੰ ਸਹੀ ਸਲਾਮਤ ਬਣ ਗਿਆ ਸਰਪੰਚ।
ਜੀ।
ਕਿਵੇਂ ਬਣ ਗਿਆ ਪਿੰਡ ਦੇ ਉਸ ਨਾਲ?
ਅੱਛਾ ਜੀ,
ਹਾਂ,
ਜੀ, ਉਹ ਕਹਿ ਕੇ ਆਏ ਆ ਵੀ ਤੁਸੀਂ ਸਰਪੰਚ ਆ, ਬਸ ਬੇਫਿਕਰ ਰਹੋ, ਹੁਣ ਅੱਜ ਤੋਂ ਬਾਅਦ ਤੁਹਾਡੀ ਸਰਪੰਚੀ ਪੱਕੀ ਆ।
ਸਰਪੰਚ ਹੈ, ਹਾਂ ਸਰਪੰਚੀ ਚੱਲੂਗੀ।
ਕੋਈ ਉੱਠੇ ਪਿੰਡ 'ਚ ਸਰਪੰਚ, ਤੁਹਾਡੀ ਸਰਪੰਚੀ ਪੱਕੀ ਆ।
ਅੱਛਾ ਜੀ,
ਹਾਂਜੀ ਹਾਂਜੀ, ਮੋਲਕ ਸਿੰਘ ਨੇ ਇਹ ਗੱਲ ਕਹੀ ਉਹਨਾਂ ਦੇ ਘਰੇ ਜਾ ਕੇ।
ਜੀ।
ਹਾਂਜੀ।
ਵੇਖੋ, ਵਿਧਾਇਕ ਦੇ ਉੱਪਰ ਇਲਜ਼ਾਮ ਲੱਗ ਰਹੇ ਆ, ਕਹਿੰਦੇ ਵੀ ਜਿਹੜੀ ਸਰਪੰਚੀ ਦਾ ਇੱਕ ਸਰੋਪਾ ਪਾ ਕੇ ਆਏ ਆ ਪਿੰਡ ਦੇ ਵਿੱਚ ਨੌਜਵਾਨ ਮੁੰਡੇ ਦੇ, ਕੀ ਨਾਮ ਸੀ ਜਿਹਦੇ ਸਰਪੰਚੀ ਦਾ ਸਰੋਪਾ ਪਾ ਕੇ ਆਏ ਆ ਜੀ?
ਬੰਤਾ ਸਿੰਘ।
ਬੰਤਾ ਸਿੰਘ।
ਹਾਂਜੀ।
ਉਹ ਪਹਿਲਾਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ ਜੀ।
ਨਹੀਂ ਜੀ, ਕਾਂਗਰਸ ਦਾ ਸੀਗਾ ਜੀ, ਰਾਤੇ ਰਾਤ ਆਮ ਪਾਰਟੀ ਨਾਲ ਰਲ ਗਿਆ ਜਦੋਂ ਪੈਸੇ ਦੇਤੇ।
ਅੱਛਾ ਜੀ,
ਹਾਂਜੀ, ਬੰਦਾ ਬਣਾਤਾ 12 ਲੱਖ ਨੇ ਬਣਾਇਆ,
12 ਲੱਖ ਨੇ ਉਹ ਆਮ ਪਾਰਟੀ ਦਾ ਬੰਦਾ ਬਣਾਤਾ ਜੀ। ਹਾਂਜੀ ਹਾਂਜੀ, ਪਹਿਲਾਂ ਕਾਂਗਰਸ।
12 ਲੱਖ ਨੇ ਬਣਾਇਆਗਾ।
ਜਿਹੜਾ ਉਹਦਾ ਬੰਦਾ ਪੈੜ ਬੰਨੀ ਵੀ ਨਾ ਝਾਕੇ
ਓਕੇ ਕਰਕੇ ਬੋਲੋ। ਅੱਛਾ ਜੀ, ਤੇ ਜਿਹੜਾ ਤੁਹਾਡਾ ਬੰਦਾ ਉੱਠਿਆ ਸੀਗਾ ਜੀ, ਤੁਹਾਡਾ ਕੀ ਨਾਮ ਸੀ ਜਿਹਦੇ ਕਾਗਜ਼ ਭਰੇ ਗਏ ਸੀ?
ਜਿਹਨੂੰ ਬਣਾਇਆ ਉਹਨੇ।
ਹਰਜਿੰਦਰ ਸਿੰਘ ਫੌਜੀ ਜੀ, ਪੱਪੀ ਵੀ ਕਹਿ ਦਿੰਦੇ, ਹਰਜਿੰਦਰ ਸਿੰਘ ਫੌਜੀ ਆ ਜੀ। ਹਾਂਜੀ ਹਾਂਜੀ ਹਾਂਜੀ
ਅੱਛਾ ਜੀ, ਉਹਦੇ ਕਾਗਜ਼ ਭਰੇ ਗਏ ਸੀਗੇ, ਉਹਦੇ ਕਾਗਜ਼ ਰਿਜੈਕਟ ਕਰ ਦਿੱਤੇ ਗਏ।
ਹਾਂਜੀ ਹਾਂਜੀ, ਰਿਜੈਕਟ ਕਰ, ਹਾਂਜੀ, ਪਿੱਛੇ ਜਿਹੜੇ ਦੋ ਜਣੇ ਪਿੱਛੇ ਭਰੇ ਸੀ, ਉਹ ਤਿੰਨਾਂ ਜਣੇ ਰਿਜੈਕਟ ਕਰਤੇ ਉਹਨਾਂ ਨੇ ਕਾਗਜ਼ ਜੀ।
ਅੱਛਾ ਜੀ, ਜਿਹੜੇ ਮੈਂਬਰ ਮੁੰਬਰਾਂ ਦੇ ਤਾਂ ਨਹੀਂ ਰਿਜੈਕਟ ਹੋਏਗੇ?
ਨਹੀਂ ਜੀ, ਮੈਂਬਰਾਂ ਦੇ ਨਹੀਂ ਹੋਏਗੇ, ਕੱਲੇ ਇਹਨਾਂ ਦੇ ਹੋਏ ਸਰਪੰਚੀ ਦੇ।
ਅੱਛਾ,
ਹਾਂਜੀ
ਜਿਹੜੇ ਇਕੱਲਾ ਸਰਪੰਚ ਉੱਠਿਆ ਸੀਗਾ ਉਹਦੇ ਕਾਗਜ਼ ਜਿਹੜੇ ਰਿਜੈਕਟ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਦੇਖੋ ਪਿੰਡ ਕਿਹੜਾ ਪਿੰਡ ਆਪਣਾ ਜੀ?
ਆ ਮੱਤਾ ਜੀ ਆਪਣਾ ਪਿੰਡ।
ਮੱਤੇ ਪਿੰਡ ਦੇ ਵੱਲੋਂ।
ਸਿੱਧਾ ਕਹਿ।
ਹਾਂਜੀ, 35 ਲੱਖ ਰੁਪਏ।
35 ਲੱਖ ਰੁਪਇਆ। ਹਾਂ,
ਜਦੋਂ ਸ਼ਰੇਆਮ ਹੀ ਕਹਿੰਦੇ ਆ ਵੀ ਸਾਡਾ ਸਰਪੰਚ ਹੈ, ਮੱਤੇ ਦਾ ਸਰਪੰਚ ਬਣਾਤਾ।
ਹਾਂਜੀ, ਹਾਂ ਹਾਂ
ਅੱਛਾ, ਇਹ ਜਿਹੜਾ ਆਮ ਲੋਕ ਹੈ, ਇਹ ਲੋਕ ਕਿੱਧਰ ਜਾਣਗੇ ਫਿਰ?
ਹਾਂ
ਜਾਂ ਇਹਨਾਂ ਨੂੰ ਤਾਰ ਲਾ ਕੇ ਕਵਰ ਕਰ ਦਿਓ ਵੀ ਇਹ ਨਾ ਇਹ ਸਾਡੇ ਦੇਸ਼ ਦੇ ਸੰਵਿਧਾਨ ਚਾਹੁੰਦੇ ਆ ਤੇ ਨਾ ਇਹ ਲੋਕਤੰਤਰ ਦੇ ਲੋਕ ਆ, ਇਸ ਦੇ ਇਹ ਦੇਸ਼ ਦੇ ਵਾਸੀ ਨਹੀਂ।
ਹਾਂ ਹਾਂ। ਅੱਛਾ।
ਇਹ ਇੱਕ ਧਨਾਢ ਲੋਕਾਂ ਦੀ ਪਾਰਟੀ ਆ।
ਹੂੰ ਹੂੰ
ਉਹੀ ਜਿਨ੍ਹਾਂ ਨੂੰ ਇਹ ਕਹਿੰਦੇ ਹੁੰਦੇ ਸੀਗੇ ਇਹ ਕਾਂਗਰਸੀ ਆ, ਇਹਨਾਂ ਨੇ ਆਹ ਕੀਤਾ, ਇਹਨਾਂ ਨੇ ਉਹ ਕੀਤਾ, ਇਹਨਾਂ ਦੀਆਂ ਬਾਦਲਾਂ ਨੂੰ ਕਹਿੰਦੇ ਹੁੰਦੇ ਸੀ ਇਹਨਾਂ ਦੀਆਂ ਬੱਸਾਂ ਚੱਲਦੀਆਂ।
ਹੂੰ ਹੂੰ ਹੂੰ।
ਠੀਕ ਹੈ, ਇਹਦੇ ਭਗਵੰਤ ਮਾਨ ਸਾਹਿਬ ਤੇ ਭਮੱਕੜ ਤਾਂ ਰੋਲ ਹੀ ਦਿੱਤੇ, ਜਿਨ੍ਹਾਂ ਨੂੰ ਭਮੱਕੜਾਂ ਨੂੰ ਕਹਿੰਦਾ ਹੁੰਦਾ ਸੀ ਮੇਰੇ ਭਮੱਕੜ ਤਾਂ ਆਏ ਆ, ਮੇਰੇ ਭਮੱਕੜ ਜਾਓ ਆ, ਭਮੱਕੜ ਤਾਂ ਪਤਾ ਹੀ ਨਹੀਂ ਕਿੱਧਰ ਗਏ।
ਅੱਛਾ। ਹਾਂ।
ਇਹਦੇ ਕਾਂਗਰਸ ਤੇ ਨਵੇਂ ਭਮੱਕੜ ਲਿਆ ਕੇ ਤੇ ਪੈਸੇ ਵਾਲੇ ਨੇ ਭਮੱਕੜ ਬਣਾ ਲਏ।
ਅੱਛਾ, ਜਿਹੜਾ ਉਮੀਦਵਾਰ ਤੁਹਾਡਾ ਪਿੰਡ ਦਾ ਉੱਠ ਰਿਹਾ ਸੀਗਾ, ਉਹ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੀ?
ਨਹੀਂ ਜੀ, ਨਿਰੋਲ ਕੱਲਾ ਪਿੰਡ ਦਾ, ਪਿੰਡ ਦਾ।
ਉਹ ਪਿੰਡ ਦਾ ਸੀ।
ਉਹ ਕਹਿੰਦਾ ਮੈਂ ਕਿਸੇ ਧੜੇਬਾਜ਼ੀ ਨਾਲ ਨਹੀਂ, ਕੱਲਾ ਪਿੰਡ ਦਾ।
ਅੱਛਾ ਜੀ, ਤਾਂ ਹੀ
ਇਹ ਚੀਜ਼ ਤੋਂ ਤਕਲੀਫ ਹੈ ਵੀ ਧੜੇਬੰਦੀ ਤਾਂ ਇਹਨਾਂ ਨੇ ਕਰਨੀ ਹੈ।
ਵੇਖੋ ਇਸ ਗੱਲ ਦੀ ਬਿਲਕੁਲ ਸਹੀ ਹੈ, ਕਿਉਂਕਿ ਪਿੰਡ ਸਾਰਾ ਇਸ ਟਾਈਮ ਨਾਲ ਖੜਾ ਹੈਗਾ।
ਦੇਖੋ, ਇੱਕ ਚੀਜ਼ ਹੋਰ ਤੁਹਾਨੂੰ ਦੱਸਦੇ ਆ ਜੀ, ਜਿਹੜਾ ਸਰਪੰਚ ਖੜਾ ਹੋਇਆ ਨਾ, ਉਹਨੇ ਦੇਸ਼ ਦੀ ਸੇਵਾ ਕੀਤੀ ਹੈ ਫੌਜ ਦੇ ਵਿੱਚ।
ਜੀ ਜੀ। ਅੱਛਾ ਜੀ, ਅੱਛਾ ਜੀ।
ਅੱਛਾ, ਜੇ ਫੌਜੀ ਬੰਦਾ ਕਾਗਜ਼ਾਂ 'ਚ ਗਲਤ ਹੋ ਗਿਆ ਤਾਂ ਫਿਰ ਤਾਂ ਫੌਜ ਸਾਰੀ ਕੱਢ ਦਿਓ ਬਈ ਬਾਹਰ ਉੱਥੋਂ, ਬਾਰਡਰ ਤੇ ਫੌਜ ਹੀ ਕੱਢ ਦਿਓ ਫਿਰ ਸਾਡੀ ਬਾਹਰ, ਸਾਡੇ ਸਿੱਖਾਂ ਨੂੰ ਕੱਢ ਦਿਓ, ਕਿਉਂਕਿ ਇਹ ਤਾਂ ਗਲਤੀ ਹੈ ਕਾਗਜ਼ਾਂ 'ਚ।
ਹਾਂ। ਹੂੰ। ਹਾਂਜੀ। ਹਾਂ, ਇਹ ਹੁਣ ਤੁਸੀਂ ਪੱਕਾ ਧਰਨਾ ਲਾ ਲਿਆ?
ਪੱਕਾ ਧਰਨਾ ਜੀ, ਪਿੰਡ ਦੀ ਨਿਰੋਲ VOTING ਕਰਾਈ ਜਾਵੇ, ਵੋਟ ਕਰਾ ਕੇ ਸਰਪੰਚ ਚੁਣਿਆ ਜਾਵੇ।
ਹਾਂਜੀ। ਹਾਂ ਜੀ।
ਸਾਨੂੰ ਭਾਵੇਂ 50 ਵੋਟਾਂ ਪੈਣ, ਸਾਨੂੰ ਭਾਵੇਂ 500 ਵੋਟ ਪਵੇ, ਚਾਹੇ ਅਸੀਂ ਵੱਡੀ ਲੀਡ ਦੇ ਨਾਲ ਜਿੱਤ ਗਏ।
ਹੂੰ ਹੂੰ ਹੂੰ
ਇਲੈਕਸ਼ਨ ਕਰਾਓ, ਮਰਦਾਂ ਵਾਂਗੂ ਮੈਦਾਨ ਚ ਆਓ।
ਹੂੰ
ਇਹ ਕੰਮ ਖੁਸਰਿਆਂ ਦੇ ਹੁੰਦੇ ਆ, ਵਧਾਈ ਮੰਗਣਾ।
ਹੂੰ
ਜਾਂ ਵਧਾਈ ਮੰਗ ਲਓ ਵੀ ਅਸੀਂ ਖੁਸਰੇ ਆ, ਅਸੀਂ ਤੁਹਾਨੂੰ ਵਧਾਈ ਦੇ ਤੌਰ ਤੇ ਸਰਪੰਚੀ ਦੇ ਦਿੰਦੇ ਆ।
ਹੂੰ
ਫਿਰ ਮੰਨੋ ਤਾਂ ਸਹੀ ਨਾ ਵੀ ਅਸੀਂ ਤਾਂ ਲੜਨ ਜੋਗਰੇ ਹੈ ਨਹੀਂਗੇ, ਅਸੀਂ ਤਾਂ ਧੱਕਾ ਕਰਕੇ ਸਰਪੰਚ ਬਣਾਉਣਾ।
ਹੂੰ ਹੂੰ।
ਲੜਾਈ ਆ, ਆਰ ਪਾਰ ਦੀ ਆ, ਲੜਾਂਗੇ, ਠੀਕ ਹੈ। ਇਸ ਕਰਕੇ ਇਹ ਲੜਾਈ ਨੂੰ ਆਪਾਂ ਅੱਗੇ ਕਿਵੇਂ ਤੋਰਨਾ, ਕਿਵੇਂ ਇਹਨੂੰ ਲੈ ਕੇ ਜਾਣਾ, ਤਿੰਨਾਂ ਪਿੰਡਾਂ ਦੇ ਆਗੂ ਸਾਹਿਬਾਨ ਆ ਜਿਹੜੇ, ਉਹਨਾਂ ਨੂੰ ਪਾਸੇ ਕਰਕੇ ਪੁੱਛਾਂਗੇ ਵੀ ਮੁੜ ਕੇ ਕਿਸੇ ਦੇ ਕਹਿਣ ਤੇ ਵੀ ਤੇਰੇ ਘਰੇ ਮੋਹਲਕ ਆ ਜਾਂ ਫਲਾਨਾ ਜੇ, ਤੂੰ ਆਪਦੇ ਇੱਥੋਂ ਬੰਦੇ ਲੈ ਕੇ ਭੱਜੇ, ਫਿਰ ਕੀ ਦੇਣਦਾਰੀ ਹੈ ਤੇਰੀ, ਕੀ ਕੀ ਭਰਵਾਈ ਹੈ? ਅਸੀਂ ਤੁਹਾਡੀਆਂ ਲੜਾਈਆਂ ਲੜਦੇ ਆ, ਸਾਡੇ ਤੇ ਪਰਚੇ ਹੋ ਜਾਂਦੇ ਆ, ਤੁਸੀਂ ਬਾਅਦ ਚ ਰਾਜੀਨਾਮਾ ਕਰ ਜਾਓ, ਕੀ ਭਰੋਸਾ? ਇਹ ਸਾਰੀਆਂ ਗੱਲਾਂ ਨੂੰ ਲੈ ਕੇ ਇਸ ਮੋਰਚੇ ਨੂੰ ਫਤਿਹ ਕਰਨ ਵਾਸਤੇ, ਇਹਨੂੰ ਲੰਮਾ ਚਲਾਉਣ ਵਾਸਤੇ, ਇਹਨੂੰ ਲਗਾਤਾਰ ਲੈ ਕੇ ਜਾਣ ਵਾਸਤੇ ਕਿਹੜੀ ਰੂਪਰੇਖਾ ਘੜਨੀ ਹੈ, ਇਹਦਾ ਖਰਚਾ ਕਿਵੇਂ ਹੋਵੇ, ਇਹਨੂੰ ਕਿਵੇਂ ਚਲਾਇਆ ਜਾਵੇ, ਸਾਰੀਆਂ ਗੱਲਾਂ ਤੇ ਆਪਾਂ ਜਿਹੜੀ ਡਿਸਕਸ ਕਰਨੀ ਹੈਗੀ ਆ। ਉਹਦੇ ਵਾਸਤੇ ਜਿਹੜੇ ਪਿੰਡ ਦੇ ਇਲੈਕਸ਼ਨ ਜੋ ਉੱਠੇ ਆ ਸਾਥੀ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਆ ਉਹ, ਤੇ ਇੱਕ ਇੱਕ ਪਿੰਡ ਦਾ ਜਿਵੇਂ ਸਾਂਝਾ ਬੰਦਾ ਆਪਾਂ ਕਹਿੰਦੇ ਵੀ ਆਹ ਸਾਡਾ ਆਪਣਾ ਵਧੀਆ ਬੰਦਾ ਗੱਲ ਕਰ ਲੈਂਦਾ ਉਹ, ਇਹ ਤਿੰਨ ਪਿੰਡਾਂ ਦੇ ਜਿਹੜੇ ਬੰਦੇ ਹੈਗੇ ਆ ਉਹ ਕਿਤੇ ਆਪਾਂ ਗੁਪਤ ਬੈਠਣਾ ਹੈਗਾ ਤੇ ਉਹ ਜਗ੍ਹਾ ਦੇਖ ਲਓ ਉੱਠ ਕੇ ਵੀ ਕਿੱਥੇ ਬੈਠ ਸਕਦੇ ਆ, ਆਪਾਂ ਗੱਲਬਾਤ ਕਰਨੀ ਆ। ਇਸ ਕਰਕੇ ਕੋਈ ਵਿਉਂਤਬੰਦੀ ਘੜਾਂਗੇ ਤਿੰਨਾਂ ਪਿੰਡਾਂ 'ਚ। ਸਾਡੇ ਲੋਕਾਂ ਨੇ ਏਕਾ ਜਿੰਦਾਬਾਦ, ਸਾਡੇ ਸਾਰੇ ਲੋਕਾਂ ਦਾ ਏਕਾ ਜਿੰਦਾਬਾਦ। ਠੀਕ ਹੈ ਭਾਈ, ਕੋਈ ਗੱਲ ਨਹੀਂ। ਆਹ ਲੋਕ ਆ ਜਿਹੜੇ ਇਹ ਦੱਸਣਗੇ ਜਵਾਬ। ਇਸ ਕਰਕੇ ਮੈਂ ਬੇਨਤੀ ਕਰਦਾ ਇੱਥੋਂ ਦੇ ਪ੍ਰਸ਼ਾਸਨ ਨੂੰ, ਅਸੀਂ ਸ਼ਾਂਤਮਈ ਬੈਠੇ ਆ, ਬੈਠੇ ਰਵਾਂਗੇ। ਨਾ ਹਿੱਲਣ ਵਾਲਿਆਂ ਚੋਂ, ਨਾ ਜੁਲਣ ਵਾਲਿਆਂ ਚੋਂ ਆ, ਨਾ ਭੱਜਣ ਵਾਲਿਆਂ ਚੋਂ ਆ। ਜਿੰਨਾ ਟਾਈਮ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਓਨਾ ਟਾਈਮ ਅਸੀਂ ਜਾਣਾ ਨਹੀਂਗਾ। ਜੇ ਉਹ ਕਹਿਣ ਵੀ ਤਹਿਸੀਲਦਾਰ ਜਾਂ ਐਸਡੀਐਮ ਆ ਕੇ ਮਤਲਬ ਇੱਥੇ ਤੁਹਾਡੇ ਨਾਲ ਕੋਈ ਸਮਝੌਤਾ ਦੋ ਗੱਲਾਂ ਨਾਲ ਸਿੰਪਲ, ਜਾਂ ਤਾਂ ਚੋਣ ਕਮਿਸ਼ਨ ਇੱਥੇ ਲੋਕਾਂ ਦੇ ਅੰਦਰ ਕੋਈ ਇਹਨਾਂ ਦਾ ਅਧਿਕਾਰੀ ਆ ਕੇ ਚਿੱਠੀ ਕੱਢੇ ਵੀ ਹਾਂ ਚੋਣ ਤਿੰਨੇ ਪਿੰਡਾਂ 'ਚ ਚੋਣ ਰੱਦ ਹੈ, ਜਾਂ ਫਿਰ ਇਹ ਵੀ ਲੜਨ ਦੇ ਹੱਕਦਾਰ ਹੈ। ਗੱਲਾਂ ਦੋ ਦੋ ਚੀਜ਼ਾਂ ਨਾਲ ਸਮਝੌਤਾ, ਤੀਜੀ ਗੱਲ ਹੀ ਕੋਈ ਨਹੀਂ ਇਹ ਚੀਜ਼ਾਂ। ਇਸ ਕਰਕੇ ਮੈਂ ਜਿੰਨੇ ਵੀ ਇੱਥੇ ਸਾਡੇ ਸਾਥੀ, ਸੱਜਣ, ਮਿੱਤਰ, ਬਜ਼ੁਰਗ।